ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਇਤਿਹਾਸਕ ਦਿਹਾੜਾ ਹੈ, ਉਹ ਹੈ ਸ੍ਰੀ ਗੁਰੂ ਸਿੰਘ ਸਭਾ ਦਾ ਸਥਾਪਨਾ ਦਿਵਸ। ਸ੍ਰੀ ਗੁਰੂ ਸਿੰਘ ਸਭਾ ਦੀ ਸਥਾਪਨਾ 1 ਅਕਤੂਬਰ ਸੰਨ 1873 ਨੂੰ ਅੰਮ੍ਰਿਤਸਰ ਵਿਖੇ ਹੋਈ ਸੀ। ਸ੍ਰੀ ਗੁਰੂ ਸਿੰਘ ਸਭਾ ਦੀ ਸਥਾਪਨਾ ਦੇ ਕਾਰਨ ਅਤੇ ਸ੍ਰੀ ਗੁਰੂ ਸਿੰਘ ਸਭਾ ਦੀ ਜੋ ਉਪਲਬਧੀਆਂ ਪ੍ਰਾਪਤੀਆਂ ਹਨ, ਉਹਨਾਂ ਦੇ ਬਾਰੇ ਵਿੱਚ ਅਸੀਂ ਸੰਖੇਪ ਜਿਹੀ ਵਿਚਾਰ ਕਰਨੀ ਹੈ। ਜਿਸ ਸਿੱਖ ਰਾਜ ਨੂੰ ਅੱਜ ਵੀ ਸਲਾਹਿਆ ਜਾਂਦਾ ਹੈ, ਜਿਸ ਸਿੱਖ ਰਾਜ ਦੀ ਨਿਆਂ ਦੀ ਗੱਲ ਨੂੰ ਅੱਜ ਵੀ ਸਲਾਹਿਆ ਜਾਂਦਾ ਹੈ, ਜਿਸ ਸਿੱਖ ਰਾਜ ਨੂੰ ਸਥਾਪਿਤ ਕਰਨ ਵਾਸਤੇ ਅਕਾਲੀ ਫੂਲਾ ਸਿੰਘ ਜੀ ਵਰਗੇ, ਹਰੀ ਸਿੰਘ ਨਲੂਆ ਅਤੇ ਸ਼ਾਮ ਸਿੰਘ ਅਟਾਰੀ ਵਰਗੇ ਜਰਨੈਲਾਂ ਅਤੇ ਹੋਰ ਅਨੇਕਾਂ ਸਿੱਖਾਂ ਨੇ ਲੰਬੀ ਜੱਦੋ-ਜਹਿਦ ਤੋਂ ਬਾਅਦ ਖੂਨ ਡੋਲ੍ਹ ਕੇ ਜਿਸ ਰਾਜ ਨੂੰ ਸਥਾਪਿਤ ਕੀਤਾ ਸੀ, ਡੋਗਰਿਆਂ ਅਤੇ ਪੂਰਬੀਆਂ ਦੀ ਗੱਦਾਰੀ ਦੇ ਕਾਰਨ ਉਹ ਰਾਜ ਜਿਹੜਾ ਸੀ, ਕੁਝ ਮਹੀਨੇ ਕੁਝ ਦਿਨਾਂ ਦੇ ਵਿੱਚ ਹੀ ਉਸ ਦਾ ਪਤਨ ਹੋ ਗਿਆ। ਭਾਵੇਂ ਕਿ ਡੋਗਰੇ ਤੇ ਪੂਰਬੀਏ ਅੰਗਰੇਜ਼ਾਂ ਦੇ ਨਾਲ ਰਲ ਕੇ ਸਿੱਖਾਂ ਦੇ ਨਾਲ ਪੂਰੀ ਗੱਦਾਰੀ ਕਮਾ ਰਹੇ ਸਨ, ਖੋਟ ਕਮਾ ਰਹੇ ਸਨ, ਧੋਖਾ ਕਰ ਰਹੇ ਸਨ, ਪਰ ਫਿਰ ਵੀ ਸਿੱਖ ਜਿਹੜੇ ਸਨ, ਬਿਨਾਂ ਜਰਨੈਲ ਤੋਂ, ਬਿਨਾਂ ਆਗੂ ਤੋਂ ਬੜੀ ਬਹਾਦਰੀ ਦੇ ਨਾਲ ਲੜੇ। ਅੰਗਰੇਜ਼ ਨੇ ਦੇਖ ਲਿਆ ਸੀ ਕਿ ਸਿੱਖ ਬੜੀ ਸੂਰਬੀਰ ਅਤੇ ਬਹਾਦਰ ਕੌਮ ਹੈ ਤੇ ਇਸ ਨੂੰ ਇਹ ਤਾਕਤ ਕਿੱਥੋਂ ਮਿਲਦੀ ਹੈ? ਇਹਨਾਂ ਦੇ ਇਤਿਹਾਸ ਵਿੱਚੋਂ, ਇਹਨਾਂ ਦੇ ਗੁਰਧਾਮਾਂ ਵਿੱਚੋਂ, ਇਹਨਾਂ ਦੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚੋਂ। ਇਸ ਕਰਕੇ ਅੰਗਰੇਜ਼ ਨੇ ਸੋਚ ਲਿਆ ਸੀ ਕਿ ਜੇਕਰ ਹੁਣ ਅਸੀਂ ਆਪਣਾ ਰਾਜ ਕਾਇਮ ਕਰ ਸਕਦੇ ਹਾਂ ਜਾਂ ਸਾਡੇ ਰਾਜ ਨੂੰ ਕਿਸੇ ਪਾਸੇ ਤੋਂ ਖਤਰਾ ਹੋ ਸਕਦਾ ਹੈ, ਤੇ ਉਹ ਕੇਵਲ ਤੇ ਕੇਵਲ ਸਿੱਖਾਂ ਤੋਂ। ਇਸ ਕਰਕੇ ਸਿੱਖਾਂ ਨੂੰ ਗੁਰਧਾਮਾਂ ਦੇ ਨਾਲੋਂ, ਗੁਰਬਾਣੀ ਦੇ ਨਾਲੋਂ ਅਤੇ ਗੁਰ ਇਤਿਹਾਸ ਦੇ ਨਾਲੋਂ ਤੋੜਨ ਦੇ ਯਤਨ ਜਿਹੜੇ ਸਨ, ਉਹ ਅੰਗਰੇਜ਼ ਨੇ ਆਰੰਭ ਦਿੱਤੇ। ਅੰਗਰੇਜ਼ਾਂ ਨੇ ਮਿਸ਼ਨ ਸਕੂਲ ਖੋਲ੍ਹੇ, ਜਿਨ੍ਹਾਂ ਵਿੱਚ ਈਸਾਈ ਪਾਦਰੀਆਂ ਨੂੰ ਬੁਲਾ ਕੇ ਈਸਾਈਅਤ ਦਾ ਪ੍ਰਚਾਰ ਕੀਤਾ ਗਿਆ। ਇੱਧਰ ਗੁਰਦੁਆਰਿਆਂ ਦੇ ਵਿੱਚ ਜਿਹੜੇ ਮਹੰਤ ਕਾਬਜ਼ ਸਨ, ਉਹਨਾਂ ਦੀਆਂ ਪਿੱਠਾਂ ਥਪਥਪਾਈਆਂ ਅਤੇ ਜੋ ਜਗੀਰ, ਜਾਇਦਾਦ, ਜ਼ਮੀਨ ਮਹਾਰਾਜਾ ਰਣਜੀਤ ਸਿੰਘ ਨੇ ਗੁਰਦੁਆਰਿਆਂ ਦੀ ਸੇਵਾ ਸੰਭਾਲ ਦੇ ਵਾਸਤੇ ਗੁਰਦੁਆਰਿਆਂ ਦੇ ਨਾਮ ਲਗਾਈ ਸੀ, ਉਸ ਨੂੰ ਮਹੰਤ ਜਿਹੜੇ ਸਨ ਖੁਰਦ-ਬੁਰਦ ਕਰਨ ਲੱਗੇ ਤੇ ਆਪਣੀ ਨਿੱਜੀ ਜਾਇਦਾਦ ਤੇ ਦੁਕਾਨਦਾਰੀ ਸਮਝਣ ਲੱਗੇ ਤੇ ਗੁਰਦੁਆਰਿਆਂ ਦੇ ਅੰਦਰ ਕਈ ਤਰ੍ਹਾਂ ਦੀਆਂ ਕੁਰੀਤੀਆਂ ਹੋਣ ਲੱਗੀਆਂ।
ਕਈ ਤਰ੍ਹਾਂ ਦੀਆਂ ਬ੍ਰਾਹਮਣੀ ਮਰਜ਼ਾਦਾ ਜਿਹੜੀਆਂ ਸਨ, ਉਹ ਗੁਰਦੁਆਰਿਆਂ ਦੇ ਅੰਦਰ ਆਣ ਵੜੀਆਂ। ਗੁਰਦੁਆਰੇ ਅਤੇ ਸ਼ਿਵ ਦਿਵਾਲੇ ਦੇ ਵਿੱਚ ਕੋਈ ਜ਼ਿਆਦਾ ਫਰਕ ਨਾ ਰਿਹਾ। ਦੇਵੀ ਦੇਵਤਿਆਂ ਦੀਆਂ ਮੂਰਤੀਆਂ ਸ੍ਰੀ ਦਰਬਾਰ ਸਾਹਿਬ ਜੀ ਦੀਆਂ ਪਰਕਰਮਾਂ ਦੇ ਵਿੱਚ ਸਥਾਪਿਤ ਕਰ ਦਿੱਤੀਆਂ ਗਈਆਂ। ਇੱਥੋਂ ਤੱਕ ਕਿ ਗੰਦਾ ਲਿਟਰੇਚਰ ਵੀ ਪਰਕਰਮਾਂ ਦੇ ਵਿੱਚ ਵਿਕਦਾ ਰਿਹਾ। ਨੌਜਵਾਨ ਲੜਕੇ ਲੜਕੀਆਂ ਬਾਹਾਂ ਵਿੱਚ ਬਾਹਾਂ ਪਾ ਕੇ ਗੁਰਦੁਆਰਿਆਂ ਦੀਆਂ ਹਦੂਦਾਂ ਦੇ ਵਿੱਚ ਘੁੰਮਦੀਆਂ ਫਿਰਦੀਆਂ। ਮਹੰਤ ਨਾਰਾਇਣ ਦਾਸ ਵਰਗਿਆਂ ਨੇ ਗੁਰਦੁਆਰਿਆਂ ਦੇ ਵਿੱਚ ਵੇਸ਼ਵਾਵਾਂ ਦੇ ਮੁਜਰੇ ਵੀ ਕਰਵਾਏ। ਸੋ ਇੱਧਰ ਅੰਗਰੇਜ਼ ਜਿਹੜਾ ਸੀ, ਉਸਨੇ ਈਸਾਈਅਤ ਦਾ ਪ੍ਰਚਾਰ ਕੀਤਾ ਅਤੇ ਉਹਨਾਂ ਦੇ ਵੱਲ ਦੇਖ ਕੇ ਹਿੰਦੂਆਂ ਨੇ ਵੀ ਆਪਣੇ ਧਰਮ ਦਾ ਪ੍ਰਚਾਰ ਆਰੰਭ ਕੀਤਾ। ਮੁਸਲਮਾਨਾਂ ਨੇ ਵੀ ਆਪਣੇ ਧਰਮ ਦਾ ਪ੍ਰਚਾਰ ਜਿਹੜਾ ਸੀ ਆਰੰਭ ਕੀਤਾ, ਪਰ ਸਿੱਖ ਜਿਹੜੇ ਸਨ ਇਸ ਗੱਲ ਤੋਂ ਅਵੇਸਲੇ ਸਨ। ਜਦੋਂ ਅੰਮ੍ਰਿਤਸਰ ਦੇ ਇੱਕ ਕਾਲਜ ਦੇ ਕੁਝ ਵਿਦਿਆਰਥੀਆਂ ਨੇ ਖੁੱਲ੍ਹੇਆਮ ਇਹ ਐਲਾਨ ਕਰ ਦਿੱਤਾ ਕਿ ਅਸੀਂ ਸਿੱਖੀ ਨੂੰ ਛੱਡ ਕੇ ਈਸਾਈ ਬਣਨ ਵਾਸਤੇ ਜਾ ਰਹੇ ਹਾਂ, ਫਿਰ ਸਿੱਖਾਂ ਨੂੰ ਹੱਥਾਂ ਪੈਰਾਂ ਦੀ ਪਈ ਅਤੇ ਸਿੱਖਾਂ ਨੇ ਸਿਰ ਜੋੜ ਕੇ ਸਲਾਹ ਮਸ਼ਵਰਾ ਕਰਨ ਦੀ ਸੋਚ ਸੋਚੀ, ਜਿਨ੍ਹਾਂ ਦੀ ਅਗਵਾਈ ਠਾਕੁਰ ਸਿੰਘ ਸੰਧਾਵਾਲੀਆ ਨੇ ਕੀਤੀ ਅਤੇ ਸਾਰੀਆਂ ਹੀ ਸਿੱਖ ਧਿਰਾਂ ਨੂੰ, ਜਿਸ ਦੇ ਵਿੱਚ ਗਿਆਨੀ, ਪੁਜਾਰੀ ਅਤੇ ਹੋਰ ਸੰਪਰਦਾਵਾਂ ਅਤੇ ਜਥੇਬੰਦੀਆਂ ਜਿੰਨੀਆਂ ਵੀ ਸਨ, ਸਾਰੀਆਂ ਨੂੰ ਅੰਮ੍ਰਿਤਸਰ ਦੇ ਵਿੱਚ ਇਕੱਤਰ ਕੀਤਾ ਅਤੇ ਇਸ ਗੱਲ ਦੇ ਉੱਤੇ ਵਿਚਾਰ ਕੀਤੀ ਗਈ ਕਿ ਸਾਡਾ ਤਾਂ ਇਤਿਹਾਸ ਬੜਾ ਅਮੀਰ ਹੈ, ਸਾਡਾ ਤਾਂ ਵਿਰਸਾ ਬੜਾ ਅਮੀਰ ਹੈ। ਅਸੀਂ ਤਾਂ ਉਦੋਂ ਸਿੱਖੀ ਨੂੰ ਪਿੱਠ ਨਹੀਂ ਵਿਖਾਈ ਜਦੋਂ ਸਾਡੇ ਸਿਰਾਂ ਦੇ ਉੱਤੇ ਆਰੇ ਚਲਾਏ ਗਏ, ਜਦੋਂ ਸਾਡੇ ਬੰਦ-ਬੰਦ ਕੱਟੇ ਗਏ, ਜਦੋਂ ਸਾਡੇ ਖੋਪਰ ਲਾਹ ਦਿੱਤੇ ਗਏ। ਹੁਣ ਕਿਹੜੀ ਮੁਸ਼ਕਲ ਆ ਪਈ ਹੈ ਕਿ ਸਾਡੇ ਬੱਚੇ ਜਿਹੜੇ ਹਨ ਉਹ ਸਿੱਖੀ ਵੱਲੋਂ ਮੂੰਹ ਮੋੜ ਰਹੇ ਹਨ? ਸੋ ਸਿੱਟਾ ਇਹ ਨਿਕਲਿਆ ਕਿ ਸਿੱਖਾਂ ਦੇ ਕੋਲ ਕੋਈ ਜਥੇਬੰਦੀ ਨਹੀਂ ਹੈ, ਕੋਈ ਕੇਂਦਰੀ ਜਥੇਬੰਦੀ ਨਹੀਂ ਹੈ ਅਤੇ ਨਾ ਹੀ ਅਸੀਂ ਆਪਣੇ ਧਰਮ ਦਾ ਪ੍ਰਚਾਰ ਕਰ ਸਕੇ ਹਾਂ, ਆਪਣੇ ਇਤਿਹਾਸ ਦੇ ਬਾਰੇ ਵਿੱਚ ਆਪਣੇ ਨੌਜਵਾਨਾਂ ਨੂੰ ਜਾਣੂ ਕਰਵਾ ਸਕੇ ਹਾਂ। ਇਸ ਕਰਕੇ ਕੋਈ ਕੇਂਦਰੀ ਜਥੇਬੰਦੀ ਸਥਾਪਿਤ ਕੀਤੀ ਜਾਵੇ। ਠਾਕੁਰ ਸਿੰਘ ਸੰਧਾਵਾਲੀਆ ਦੀ ਪ੍ਰਧਾਨਗੀ ਦੇ ਹੇਠ ਅੰਮ੍ਰਿਤਸਰ ਦੇ ਵਿੱਚ 1 ਅਕਤੂਬਰ ਸੰਨ 1873 ਨੂੰ ਸ੍ਰੀ ਗੁਰੂ ਸਿੰਘ ਸਭਾ ਦਾ ਗਠਨ ਹੋਇਆ, ਜਿਸ ਦਾ ਨਿਸ਼ਾਨਾ ਸੀ ਸਿੱਖੀ ਦਾ ਪ੍ਰਚਾਰ ਕਰਨਾ ਔਰ ਗੁਰਮਤਿ ਦਾ ਪ੍ਰਚਾਰ ਕਰਨਾ ਅਤੇ ਮਨਮਤ ਦਾ ਤਿਆਗ ਕਰਨਾ। ਸੋ ਬਹੁਤ ਸਾਰੀਆਂ ਥਾਂ ਥਾਂ 'ਤੇ ਸਿੰਘ ਸਭਾਵਾਂ ਜਿਹੜੀਆਂ ਸਨ ਉਹ ਸਥਾਪਿਤ ਹੋਈਆਂ। ਇੱਥੋਂ ਤੱਕ ਕਿ ਵਿਦੇਸ਼ਾਂ ਦੇ ਵਿੱਚ ਵੀ ਸਿੰਘ ਸਭਾਵਾਂ ਜਿਹੜੀਆਂ ਸਨ ਉਹ ਸਥਾਪਿਤ ਕੀਤੀਆਂ ਗਈਆਂ। ਮਲੇਸ਼ੀਆ, ਸਿੰਗਾਪੁਰ, ਬਰਮਾ ਅਤੇ ਹੋਰ ਕਈ ਦੇਸ਼ਾਂ ਦੇ ਵਿੱਚ ਸਿੰਘ ਸਭਾਵਾਂ ਜਿਹੜੀਆਂ ਸਨ ਸਥਾਪਿਤ ਹੋਈਆਂ।
ਸੋ ਇਸ ਤੋਂ ਬਾਅਦ 6 ਸਾਲ ਬਾਅਦ ਲਾਹੌਰ ਦੇ ਵਿੱਚ ਸਿੰਘ ਸਭਾ ਸਥਾਪਿਤ ਹੋਈ, ਜਿਸ ਨੇ ਸਿੱਖੀ ਦਾ ਪ੍ਰਚਾਰ ਆਰੰਭਿਆ, ਜਿਸ ਦੇ ਪ੍ਰਧਾਨ ਅਤਰ ਸਿੰਘ ਅਤੇ ਸਕੱਤਰ ਪ੍ਰੋਫੈਸਰ ਗੁਰਮੁਖ ਸਿੰਘ ਸਨ। ਸੋ ਬਾਅਦ ਵਿੱਚ ਜਾ ਕੇ ਇਹਨਾਂ ਦੋਨਾਂ ਹੀ ਸਭਾਵਾਂ ਨੂੰ ਇਕੱਤਰ ਕਰ ਦਿੱਤਾ ਗਿਆ, ਜਿਸ ਦੇ ਵਿੱਚੋਂ ਖਾਲਸਾ ਦੀਵਾਨ, ਚੀਫ ਖਾਲਸਾ ਦੀਵਾਨ ਹੋਂਦ ਵਿੱਚ ਆਇਆ ਔਰ ਇਹਨਾਂ ਦੋਨਾਂ ਹੀ ਸਭਾਵਾਂ ਦੇ ਵਿੱਚ ਕੁਝ ਮਤਭੇਦ ਹੋਣ ਕਰਕੇ ਇਹ ਸਭਾਵਾਂ ਜ਼ਿਆਦਾ ਦੇਰ ਇਕੱਠੀਆਂ ਨਹੀਂ ਚੱਲੀਆਂ। ਕਾਰਨ ਕੀ ਸੀ? ਅੰਮ੍ਰਿਤਸਰ ਵਾਲੀ ਸਭਾਵਾਂ ਦੇ ਵਿੱਚ ਰਾਈਸ ਆਦਮੀ ਸਨ, ਠਾਕੁਰ ਸਿੰਘ ਸੰਧਾਵਾਲੀਆ, ਬਿਕਰਮ ਸਿੰਘ ਕਪੂਰਥਲਾ ਦੇ ਮਹਾਰਾਜਾ ਅਤੇ ਬਾਬਾ ਖੇਮ ਸਿੰਘ ਬੇਦੀ, ਜੋ ਕਿ ਗੁਰੂਵੰਸ਼ ਹੋਣ ਕਰਕੇ ਆਪਣੀ ਪੂਜਾ ਮਾਨਤਾ ਅਤੇ ਭ੍ਰਿਸ਼ਟਤਾ ਦੇ ਇੱਛੁਕ ਸਨ। ਕੁਝ ਬੇਦੀ, ਭੱਲੇ, ਤ੍ਰੇਹਨ ਆਦਿਕ ਗੁਰੂਵੰਸ਼ ਹੋਣ ਕਰਕੇ ਆਪਣੀ ਪੂਜਾ ਮਾਨਤਾ ਦੇ ਇੱਛੁਕ ਸਨ। ਦੂਸਰੇ ਪਾਸੇ ਲਾਹੌਰ ਵਾਲੀ ਸਿੰਘ ਸਭਾ ਦੇ ਜੋ ਭਾਈ ਗੁਰਮੁਖ ਸਿੰਘ ਸਨ ਅਤੇ ਜਿਨ੍ਹਾਂ ਨੂੰ ਸਾਥ ਮਿਲਿਆ ਗਿਆਨੀ ਦਿੱਤ ਸਿੰਘ ਦਾ, ਉਹ ਮੱਧ ਵਰਗੀ ਅਤੇ ਨੀਵੀਆਂ ਸ਼੍ਰੇਣੀਆਂ ਦੇ ਵਿੱਚੋਂ ਸਨ ਅਤੇ ਗੁਰਮਤਿ ਨੂੰ ਪੂਰੀ ਤਰ੍ਹਾਂ ਜਾਣਦੇ ਸਨ ਅਤੇ ਨਿਰੋਲ ਗੁਰਮਤਿ ਦਾ ਪ੍ਰਚਾਰ ਕਰਦੇ ਸਨ, ਕਿਉਂਕਿ ਬਾਬਾ ਖੇਮ ਸਿੰਘ ਬੇਦੀ ਜਿਹੜੇ ਸਨ, ਉਹ ਗਦੇਲਾ ਲਾ ਕੇ ਬੈਠਦੇ ਸਨ। ਗਿਆਨੀ ਦਿੱਤ ਸਿੰਘ ਨੇ ਉਹਨਾਂ ਦਾ ਗਦੇਲਾ ਧੂ ਕੇ ਵਗਾਹ ਪਰੇ ਮਾਰਿਆ ਸੀ। ਇਸੇ ਹੀ ਤਰ੍ਹਾਂ ਦਰਬਾਰ ਸਾਹਿਬ ਦੀਆਂ ਪਰਕਰਮਾਂ ਦੇ ਵਿੱਚੋਂ ਮੂਰਤੀਆਂ ਨੂੰ ਚੁਕਵਾਉਣ ਦੇ ਵਿੱਚ ਲਾਹੌਰ ਵਾਲੀ ਸਿੰਘ ਸਭਾ ਦਾ ਹੀ ਵੱਡਾ ਯੋਗਦਾਨ ਰਿਹਾ ਹੈ। ਸੋ ਲਾਹੌਰ ਵਾਲੀ ਸਿੰਘ ਸਭਾ ਨੇ ਗੁਰਮਤਿ ਦਾ ਪ੍ਰਚਾਰ ਜਿਹੜਾ ਸੀ ਉਹ ਡਟ ਕੇ ਕੀਤਾ ਅਤੇ 1901 ਦੇ ਵਿੱਚ ਗਿਆਨੀ ਗੁਰਮੁਖ ਸਿੰਘ, ਗਿਆਨੀ ਦਿੱਤ ਸਿੰਘ ਵਰਗੇ ਮਹਾਨ ਆਗੂ ਜਿਹੜੇ ਸਨ, ਉਹਨਾਂ ਦਾ ਅਕਾਲ ਚਲਾਣਾ ਹੋ ਜਾਂਦਾ ਹੈ। ਗਿਆਨੀ ਗੁਰਮੁਖ ਸਿੰਘ ਨੇ ਖਾਲਸਾ ਕਾਲਜ ਦੀ ਸਥਾਪਨਾ ਕੀਤੀ, ਜਿਸ ਦੇ ਵਿੱਚ ਉਹਨਾਂ ਨੇ ਕਪੂਰਥਲਾ ਦੇ ਮਹਾਰਾਜਾ, ਫਰੀਦਕੋਟ ਦੇ ਮਹਾਰਾਜਾ, ਨਾਭਾ ਅਤੇ ਹੋਰ ਮਹਾਰਾਜਿਆਂ ਤੋਂ ਮਾਇਆ ਇਕੱਤਰ ਕਰਕੇ, ਸੰਗਤਾਂ ਤੋਂ ਟਕਾ ਟਕਾ ਇਕੱਠਾ ਕਰਕੇ ਖਾਲਸਾ ਕਾਲਜ ਦੀ ਸਥਾਪਨਾ ਕੀਤੀ ਸੀ। ਸਿਰ ਤੋੜ ਮਿਹਨਤ ਕੀਤੀ ਔਰ ਗੁਰਮੁਖੀ ਅਖਬਾਰ ਜਿਹੜੀ ਸੀ ਉਹ ਸ਼ੁਰੂ ਕੀਤੀ ਅਤੇ ਇਸ ਅਖਬਾਰ ਦੇ ਵਿੱਚ ਗੁਰਮਤਿ ਦੇ ਅਨੁਸਾਰ ਲੇਖ ਲਿਖਦੇ ਹਨ ਗਿਆਨੀ ਦਿੱਤ ਸਿੰਘ, ਜਿਹੜੇ ਗੁਰਮਤਿ ਅਤੇ ਮਨਮਤ ਦਾ ਖੰਡਨ ਮੰਡਨ ਕਰਦੇ ਹਨ। ਸੋ ਇਸ ਸਭਾ ਨੇ ਇੰਨੀ ਜ਼ੋਰਦਾਰ ਪ੍ਰਚਾਰ ਕੀਤਾ ਕਿ ਸਿੱਖ ਕੌਮ ਦੇ ਅੰਦਰ ਜਾਗਰਤੀ ਆ ਗਈ ਅਤੇ ਇਸ ਜਾਗਰਤੀ ਦੇ ਕਾਰਨ ਹੀ ਫਿਰ ਗੁਰਦੁਆਰਿਆਂ ਵਿੱਚ ਹੋ ਰਹੀਆਂ ਕੁਰੀਤੀਆਂ ਨੂੰ ਦੂਰ ਕਰਨ ਵਾਸਤੇ ਮਹੰਤਾਂ ਨੂੰ ਬਾਹਰ ਦਾ ਰਸਤਾ ਦੱਸਿਆ ਗਿਆ। ਗੁਰਦੁਆਰਾ ਸੁਧਾਰ ਲਹਿਰ ਪੈਦਾ ਹੋਈ ਅਤੇ ਇਸੇ ਹੀ ਸਭਾ ਦੇ ਪ੍ਰਚਾਰ ਅਤੇ ਉੱਦਮ ਦੇ ਸਦਕਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਦੇ ਵਿੱਚ ਆਈ ਤੇ ਇਸੇ ਹੀ ਸਭਾ ਦੇ ਪ੍ਰਚਾਰ ਦੀ ਬਰਕਤ ਦੇ ਨਾਲ ਸਿੱਖਾਂ ਦਾ ਇੱਕ ਰਾਜਨੀਤਿਕ ਵਿੰਗ ਬਣਿਆ, ਜਿਸ ਨੂੰ ਸ਼੍ਰੋਮਣੀ ਅਕਾਲੀ ਦਲ ਕਿਹਾ ਜਾਂਦਾ ਹੈ। ਇਸੇ ਹੀ ਸਭਾ ਦੇ ਪ੍ਰਚਾਰ ਦੇ ਉੱਦਮ ਸਦਕਾ ਸਿੱਖ ਰਹਿਤ ਮਰਯਾਦਾ ਹੋਂਦ ਦੇ ਵਿੱਚ ਆਈ। ਸੋ ਇਹ ਹੈ ਸਿੰਘ ਸਭਾ ਦੀਆਂ ਉਪਲਬਧੀਆਂ। ਖਾਲਸਾ ਕਾਲਜ ਦੀ ਸਥਾਪਨਾ, ਥਾਂ ਥਾਂ 'ਤੇ ਖਾਲਸਾ ਕਾਲਜ ਖੋਲ੍ਹਣੇ ਤੇ ਸੰਸਾਰਕ ਵਿੱਦਿਆ ਦੇ ਨਾਲ ਨਾਲ ਧਾਰਮਿਕ ਵਿੱਦਿਆ ਬੱਚਿਆਂ ਨੂੰ ਪੜ੍ਹਾਉਣੀ। ਸੋ ਗੁਰਦੁਆਰਿਆਂ ਦੇ ਵਿੱਚੋਂ ਮਨਮਤ ਨੂੰ ਦੂਰ ਕਰਨਾ, ਗੁਰਦੁਆਰਿਆਂ ਦੇ ਵਿੱਚੋਂ ਮੂਰਤੀ ਪੂਜਾ, ਹਵਨ ਆਦਿਕ ਨੂੰ ਬੰਦ ਕਰਵਾ ਕੇ ਤੇ ਗੁਰਦੁਆਰਿਆਂ ਦੇ ਵਿੱਚ ਗੁਰਮਰਯਾਦਾ ਨੂੰ ਕਾਇਮ ਕੀਤਾ ਗਿਆ। ਸੋ ਇਸ ਸਭਾ ਨੇ ਬਹੁਤ ਸਾਰੇ ਕਾਰਜ ਕੀਤੇ ਤੇ ਇਹੀ ਕਾਰਨ ਹੈ ਕਿ ਜੇਕਰ ਇਹ ਸਭਾ ਕਾਇਮ ਨਾ ਹੁੰਦੀ ਤੇ ਹੋ ਸਕਦਾ ਹੈ ਅੱਜ ਸਿੱਖਾਂ ਦਾ ਇਤਿਹਾਸ ਕੁਝ ਹੋਰ ਹੀ ਹੁੰਦਾ। ਸਿੰਘ ਸਭਾ ਦੀ ਹੀ ਬਦੌਲਤ ਗਿਆਨੀ ਗਿਆਨ ਸਿੰਘ ਜੀ, ਭਾਈ ਕਾਹਨ ਸਿੰਘ ਜੀ ਨਾਭਾ, ਤਾਰਾ ਸਿੰਘ ਜੀ ਨਿਰੋਤਮ ਅਤੇ ਭਾਈ ਵੀਰ ਸਿੰਘ ਜੀ ਵਰਗੇ ਵਿਦਵਾਨਾਂ ਨੇ ਗ੍ਰੰਥ ਲਿਖੇ ਤੇ ਬਹੁਤ ਸਾਰੇ ਧਾਰਮਿਕ ਗ੍ਰੰਥ ਲਿਖਤ ਅਤੇ ਹੋਂਦ ਵਿੱਚ ਆਏ।